ਸੱਜਣੋ ਆਹ ਮੋੜ ਜਿਹੇ ਨੇ ਬਾਹਲਿਆਂ ਦਾ ਢਿੱਡ ਇਕੱਠਾ ਕਰਾਇਆ। ਸੱਤ ਸੌ ਪੈਂਤੀ ਹੈ ਕਹਿੰਦੇ, ਕੇਰਾਂ ਤਾਂ ਗੱਲਾਂ ਹੋਣ ਲਾਤੀਆਂ ਕਹਿੰਦੇ ਸੱਜਣੋ। ਸੱਜਣਾ ਟਰੈਕਟਰ ਦੇ ਟਾਇਰ ਸਿੱਧੇ ਕਰ ਲਾ। ਪਰ ਕਹਿੰਦੇ ਸੱਤ ਸੌ ਪੈਂਤੀ ਨੇ ਆਪਦੀ ਵਿੱਤ ਨਾਲੋਂ ਵੱਧ ਜ਼ੋਰ ਮਾਰਿਆ ਕਹਿੰਦੇ ਸੱਜਣੋ। ਲੀਹ ਤੋਂ ਬਾਹਰ ਵਗ ਗਿਆ ਸੀ ਕਹਿੰਦੇ ਸੱਜਣੋ, ਜੇਸੀਬੀ ਸੱਦਣੀ ਪੈ ਗਈ ਕਹਿੰਦੇ। ਸੱਜਣੋ ਇੱਧਰ ਬਾਈ ਸੱਤ ਸੌ ਪੈਂਤੀ ਲਈ ਫਿਰਦਾ ਕਹਿੰਦੇ ਗਰਾਊਂਡ ਦੇ ਵਿੱਚ ਟਰਾਲੀ ਖਿੱਚ ਮੁਕਾਬਲੇ 'ਚ, ਤੇ ਪਤੰਦਰ ਉੱਤੋਂ ਟਰਬੋ ਵੀ ਲਾਈ ਫਿਰਦਾ ਕਹਿੰਦੇ।
ਲਓ ਵੀ ਸੱਜਣੋ, ਸੱਤ ਸੌ ਪੈਂਤੀ ਆ ਗਏ ਕਹਿੰਦੇ ਟਰੈਕਟਰ, ਦੇਖਦੇ ਆ ਮਿੱਤਰੋ ਜ਼ੋਰ ਇਹਦਾ ਕਿੰਨਾ।
ਦੇਖਦੇ ਹਾਂ ਸੱਜਣੋ ਟਰਾਲੀ ਖਿੱਚ ਪਾਉਂਦਾ ਕਿ ਨਹੀਂ ਪਾਉਂਦਾ। ਲਓ ਵੀ ਸੱਜਣੋ ਸੱਤ ਸੌ ਪੈਂਤੀ ਆ ਗਿਆ ਕਹਿੰਦੇ, ਤੇ ਦੇਖਦੇ ਸੱਜਣੋ ਕਿੰਨਾ ਜ਼ੋਰ ਮਾਰਦਾ।
ਲਓ ਵੀ ਸੱਜਣੋ, ਕਹਿੰਦੇ swaraj ਸੱਤ ਸੌ ਪੈਂਤੀ ਆ ਗਿਆ।
ਗਰਾਊਂਡ 'ਚ ਪਤਾ ਲੱਗਦਾ ਟਰੈਕਟਰ ਦੇ ਜ਼ੋਰ ਆਉਣਾ ਸੱਜਣੋ। ਸੱਜਣੋ ਸੱਤ ਸੌ ਪੈਂਤੀ ਝੂਟੇ ਮਾਰਦਾ ਆਉਂਦਾ ਕਹਿੰਦੇ, ਦੇਖੋ ਝੂਟੇ ਮਾਰਦਾ, ਤੇ ਉੱਤੇ ਟਰਬੋ ਲੱਗੀ ਹੈ ਕਹਿੰਦੇ ਸੱਤ ਸੌ ਪੈਂਤੀ ਦੇ ਟਰਬੋ ਸੱਜਣੋ। ਚੱਲ ਪਿਆ ਕਹਿੰਦੇ, ਫੜ ਲਈ ਸਪੀਡ ਕਹਿੰਦੇ ਸੱਜਣੋ, ਦੇਖੋ ਦੇਖੋ ਸੱਜਣੋ ਦੇਖੋ, ਚੱਲ ਪਿਆ ਕਹਿੰਦੇ, ਭੱਜ ਲਿਆ ਕਹਿੰਦੇ। ਜ਼ੋਰ ਚੈੱਕ ਕਰੋ ਸੱਜਣੋ ਟਰੈਕਟਰ ਦਾ।
ਲਓ ਵੀ ਸੱਜਣੋ, ਉਹਦੇ ਕੰਮ ਡਾਢਾ ਹੋ ਗਿਆ।
ਆਹ ਕੀ ਹੋ ਗਿਆ ਸੱਜਣਾ ਕਹਿੰਦੇ ਮੋੜ ਤੇ ਆ ਕੇ ਆਹ ਕੀ ਹੋ ਗਿਆ? ਪਤੰਦਰ ਮੂਹਰਲੇ ਦਾ ਪੱਬ ਹੀ ਨਹੀਂ ਲੱਗਣ ਦਿੰਦਾ, ਪਿਛਲੇ ਟਾਇਰਾਂ ਦੇ ਲਈ ਜਾਂਦਾ ਕਹਿੰਦੇ। ਮੂਹਰਲੇ ਟਾਇਰਾਂ ਨੂੰ ਸਿੱਧਾ ਕਰ ਲਾ ਸੱਜਣਾ, ਐਂ ਤਾਂ ਨਹੀਂ ਗੱਲ ਬਣਨੀ ਕਹਿੰਦੇ, ਸਿੱਧਾ ਕਰ ਲਾ ਮੂਹਰੋਂ। ਲਓ ਵੀ ਸੱਜਣੋ ਖਿੱਚ ਲਿਆ ਕਹਿੰਦੇ ਟਰਾਲਾ, ਖਿੱਚ ਲਿਆ। ਆਏ ਹਾਏ ਆਏ ਹਾਏ, ਦੇ ਪਤੰਦਰ ਫੜ ਫੜ ਗੇਅਰ ਪਾਉਂਦਾ ਕਹਿੰਦੇ, ਮੂਹਰੋਂ ਖੜਾ ਕਰ ਦਿੰਦਾ ਜੀ। ਸੱਜਣੋ ਆਹ ਮੋੜ ਜੇ ਨੇ ਬਾਹਲੇ ਟਰੈਕਟਰ ਦਾ ਢਿੱਡ ਇਕੱਠਾ ਕਰਾਇਆ ਕਹਿੰਦੇ। ਸੱਤ ਸੌ ਪੈਂਤੀ ਸੱਜਣੋ ਕਹਿੰਦੇ, ਕੇਰਾਂ ਤਾਂ ਗੱਲਾਂ ਕਰਾਤੀਆਂ ਕਹਿੰਦੇ। ਦੇਖੋ ਸੱਜਣੋ ਆਪਦੇ ਵਿੱਤ ਨਾਲੋਂ ਵੱਧ ਜ਼ੋਰ ਮਾਰਦਾ ਕਹਿੰਦੇ ਸੱਤ ਸੌ ਪੈਂਤੀ। ਦੇਖੋ ਸੱਜਣੋ ਟਾਇਰ ਸਿੱਧੇ ਕਰ ਲਾ ਸੱਜਣਾ, ਐਂ ਤਾਂ ਇਹਨੇ ਹਿੱਲਣੀ ਨਹੀਂ ਕਹਿੰਦੇ, ਸਿੱਧੇ ਕਰ ਲਾ ਪਹਿਲਾਂ। ਗਰਾਊਂਡ 'ਚੋਂ ਬਾਹਰ ਆਊਗਾ ਸੱਜਣੋ ਕਹਿੰਦੇ। ਅੰਦਰ ਆਪਦੇ ਲੋੜ ਨਾਲ ਵੱਧ ਜ਼ੋਰ ਮਾਰਦਾ ਕਹਿੰਦੇ, ਮੈਨੂੰ ਤਾਂ ਲੱਗਦਾ ਜੇਸੀਬੀ ਦਾ ਢਿੱਡ ਇਕੱਠਾ ਕਰਾਊਗਾ ਇਹ। ਸੱਜਣੋ ਸਾਰੇ ਗਰਾਊਂਡ ਵਿੱਚ ਸੱਤ ਸੌ ਪੈਂਤੀ ਇੱਕ ਹੀ ਹੈ ਕਹਿੰਦੇ ਸੱਜਣੋ, ਆਹ ਟਰੈਕਟਰ ਨਾਲ ਦਾ ਕੋਈ ਟਰੈਕਟਰ ਨਹੀਂ ਹੈਗਾ, ਤੇ ਜ਼ੋਰ ਬਹੁਤ ਮਾਰਦਾ।
ਹੂੰ ਹੂੰ ਹੂੰ।